गजाधिपते गजगण्डविदारण चण्ड पराक्रम शुण्ड मृगाधिपते। शम्भु कहती रहे। नमामि महिषमर्दिनि, नमामि शस्त्रधनि, नमामि विश्वमोहिनि, नमामि सिद्धरूपिणि।
हाथ में छड़ी उठा ली, हाथ में छड़ी उठा।
साधना से बढ़कर पूजा नहीं है कोई। शंभू शंभू कहती रहे मेरी जुबान, नाम तेरा भोले मेरी सांसों में बसा। शंभू शंभू कहती रहे मेरी जुबान। भांग धतूरा खाते हो, पीते हो भंग भरा प्याला, मस्ती भरा।
ਬੈਠੇ ਆ। ਜਿੰਨੇ ਵੀ ਬਾਈ ਖੜੇ ਆ, ਸਾਰੇ ਜਾਣੇ ਬੈਠ ਜਾਓ। ਬਾਬਾ ਬੂਟੀ ਸ਼ਾਹ ਜੀ ਦੇ ਕਦਮਾਂ ਦੇ ਵਿੱਚ ਸਾਡੀ ਸਾਰੀ ਟੀਮ ਵੱਲੋਂ।
ਜੈ ਸ਼੍ਰੀ ਰਾਮ, ਜੈ ਵੀਰ ਬਜਰੰਗਬਲੀ, ਜੈ ਮਾਤਾ ਦੀ। ਸਾਰਿਆਂ ਨੂੰ ਬੜੇ ਹੀ ਖੁਸ਼ੀ ਭਾਵ ਦੇ ਨਾਲ ਮੈਂ ਦੱਸਣਾ ਚਾਹੁੰਦਾ ਪੂਰੇ ਸ਼ਹਿਰ ਵਾਸੀਆਂ ਨੂੰ ਕਿ ਸਾਡਾ 46ਵਾਂ ਵਾਰਸ਼ਿਕ ਭੰਡਾਰਾ ਬੜੀ ਧੂਮਧਾਮ ਨਾਲ ਸੰਪੰਨ ਹੋਇਆ ਹੈ। ਜਿਹੜਾ ਇਹ 13 ਤਰੀਕ ਤੋਂ ਮੇਲਾ ਚੱਲ ਰਿਹਾ ਸੀ, ਇਹਦੀ ਜਿਹੜੀ ਫਲੈਕਸਿਸ ਬੋਰਡਿੰਗ ਹੋਈ ਸੀ, ਪ੍ਰੈਸ ਨਿਊਜ਼ ਹੋਈ ਸੀ, ਪ੍ਰੈਸ ਕਾਰਡ ਵਿਮੋਚਨ ਕੀਤਾ ਸੀ, ਉਹ 21 ਤਰੀਕ ਤੱਕ ਵਿਮੋਚਨ ਸੀ, ਪਰ ਮਹਾਰਾਜ ਦੀ ਕਿਰਪਾ ਨਾਲ ਇੱਕ ਦਿਨ ਹੋਰ ਵਧਾ ਦਿੱਤਾ ਗਿਆ, 22 ਤਰੀਕ ਤੱਕ ਦਾ ਇਹ ਪ੍ਰੋਗਰਾਮ ਚੱਲਿਆ। 22 ਤਰੀਕ ਦੇ ਵਿੱਚ ਬਾਬਾ ਜੀ ਨੇ ਇੱਕ ਸਪੈਸ਼ਲ ਫੰਕਸ਼ਨ ਰੱਖਿਆ, ਜਿਸ 'ਚ ਕਿਹਾ ਕਿ ਮਨੋਰੰਜਨ ਅਸੀਂ ਉਤਸਵ ਮਨਾਵਾਂਗੇ, ਜਿਹੜਾ ਸਾਡਾ ਮੇਲਾ ਸੰਪੂਰਨ ਹੋਇਆ ਉਹਦਾ ਅਸੀਂ ਉਤਸਵ ਮਨਾਵਾਂਗੇ। ਤੇ ਅੱਜ 22 ਤਰੀਕ ਦਿਨ ਮੰਗਲਵਾਰ ਨੂੰ ਅਸੀਂ ਆਪਣੇ ਬਾਬਾ ਜੀ ਦੇ ਨਾਲ, ਸਾਰੇ ਸੇਵਾਦਾਰਾਂ ਦੇ ਨਾਲ, ਸਾਡੇ ਹੇਮੰਤ ਭਾਈ ਦੇ ਨਾਲ ਅਸੀਂ ਇਹ ਉਤਸਵ ਮਨਾਇਆ ਇਸ ਪ੍ਰਾਂਗਣ ਦੇ ਵਿੱਚ। ਤੇ ਸਾਡੀ ਸਪੈਸ਼ਲ ਝਾਂਕੀਆਂ ਜਲੰਧਰ ਤੋਂ ਮੋਨੂ ਨੀਲਕੰਠ ਵਾਲੇ ਨੇ ਇੱਥੇ ਝਾਂਕੀਆਂ ਦਾ ਪ੍ਰਸਤੁਤੀ ਕੀਤੀ। ਉਹਦੇ ਵਿੱਚ ਸਾਰਿਆਂ ਨਾਲੋਂ ਪ੍ਰਥਮ ਝਾਂਕੀ ਜਿਹੜੀ ਗਣਪਤੀ ਗਣੇਸ਼ ਮਹਾਰਾਜ ਜੀ ਦੀ ਮਨਾਈ ਗਈ, ਪ੍ਰਥਮ ਆਵਾਹਨ ਕੀਤਾ ਗਿਆ ਗਣਪਤੀ ਗਣੇਸ਼ ਜੀ ਦਾ, ਉਹਨਾਂ ਦਾ ਸ਼ੁਕਰੀਆ ਅਦਾ ਕੀਤਾ ਗਿਆ ਕਿ ਹੇ ਮਾਲਿਕ, ਤੁਹਾਡੇ ਨਾਮ ਲੈ ਕੇ ਜਿਹੜਾ ਸੰਪੂਰਨ ਕੰਮ ਕੀਤਾ ਸੀ, ਉਹਦੀ ਸੰਪੂਰਨ ਕੀਤਾ। ਉਸ ਤੋਂ ਬਾਅਦ ਭੋਲੇਨਾਥ ਜੀ ਦੀ ਝਾਂਕੀ, ਮਾਤਾ ਪਾਰਵਤੀ ਦੀ ਝਾਂਕੀ ਤੇ ਨੌ ਦੇਵੀਆਂ ਦੀ ਝਾਂਕੀ ਬੜੀ ਧੂਮਧਾਮ ਨਾਲ ਮਨਾਈ ਗਈ, ਜਿਸ ਦੇ ਵਿੱਚ ਬੜਾ ਹੀ ਸੋਹਣਾ ਸਰੂਪ ਲੈ ਕੇ ਮਾਤਾ ਦਾ ਉਚਾਰਨ ਕੀਤਾ, ਮੰਤਰ ਉਚਾਰਨ ਨਾਲ ਇਹ ਸਟੇਜ ਤੋਂ ਪ੍ਰਜਵਲਿਤ ਕੀਤਾ ਗਿਆ। ਤੇ ਸਾਰੇ ਸ਼ਹਿਰ ਵਾਸੀ ਇਸ ਵਧਾਈ ਦੇ ਪਾਤਰ ਨੇ। ਇਹਦੇ ਵਿੱਚ ਗਣਮਾਨਯ ਵਿਅਕਤੀ ਸਾਡੇ ਸੰਸਥਾ ਵਿੱਚ ਉਪਸਥਿਤ ਹੋਏ, ਜਿਹਦੇ ਵਿੱਚ ਐਸਕੇ ਪੁੰਜ ਸਾਹਿਬ ਸਪੈਸ਼ਲ ਤੌਰ ਤੇ ਸ਼ਿਰਕਤ ਕੀਤੀ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਬਾਬਾ ਜੀ ਬੂਟੀ ਸ਼ਾਹ ਜੀ ਵੱਲੋਂ, ਡੇਰਾ ਬਾਬਾ ਬੂਟੀ ਸ਼ਾਹ ਜੀ ਵੱਲੋਂ, ਬਾਬਾ ਜੀ ਵੱਲੋਂ ਸਾਰਿਆਂ ਦਾ, ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਹਾਂ ਆਪਣੀ ਪੂਰੀ ਟੀਮ ਦੇ ਨਾਲ, ਤੇ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਮੇਲੇ ਨੂੰ ਸਕਸੈਸ ਬਣਾਉਣ ਵਾਸਤੇ ਸਾਰਾ ਸਾਰਾ ਯੋਗਦਾਨ ਤਨ ਮਨ ਧਨ ਨਾਲ ਦਿੱਤਾ। ਜੈਕਾਰਾ ਮਾਤਾ ਸ਼ਾਹਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਜੈ ਬਾਬੇ ਸਾਰਿਆਂ ਨੂੰ ਜੀ। ਸਾਡੇ ਵਿੱਚ ਸਾਡੇ ਡੇਰਾ ਬਾਬਾ ਬੁੱਢੀ ਸ਼ਾਹੀ ਵੱਲੋਂ ਸਾਡੇ ਪ੍ਰਧਾਨ ਦੀਪਕ ਸ਼ਰਮਾ ਜੀ, ਸਾਡੇ ਡੀਸੀ ਅਫਸਰ ਸਾਡੇ ਹਿੰਮਤ ਜੀ ਆਏ ਹੋਏ ਆ। ਅੱਜ ਤੇ ਜਿਹੜਾ ਅੱਜ ਦਾ ਪ੍ਰੋਗਰਾਮ ਸੀ, ਲਾਸਟ ਵਧਾਇਆ ਗਿਆ ਬਾਬਾ ਜੀ ਵੱਲੋਂ। ਔਰ ਐਸਕੇ ਪੁੰਜ ਸਾਡੇ ਮੁੱਖ ਅਤਿਥੀ ਸੀ। ਬਾਕੀ ਸਾਰੇ ਜਿਹੜੇ ਸ਼ਹਿਰ ਵਾਸੀਆਂ ਨੂੰ, ਸਾਰਿਆਂ ਨੂੰ, ਜਿਹੜੇ ਸਾਡੇ ਤੇ ਹੁੰਮ ਹੁਮਾ ਕੇ ਪਹੁੰਚੇ ਆ, ਬਾਬਾ ਜੀ ਵੱਲੋਂ, ਡੇਰੇ ਵਾਲੇ ਪਾਸੋਂ, ਸਾਡੇ ਸਾਰੀ ਟੀਮ ਵੱਲੋਂ ਉਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮੀਡੀਆ ਨੇ ਸਾਡਾ, ਜਿਹਨਾਂ ਵਿੱਚ ਮੈਂ ਕਿਸੇ ਨਾਮ ਨਹੀਂ ਜਾਣਦਾ, ਸੋਨੂ ਭਾਜੀ, ਹਾਨੀ ਭਾਜੀ ਹੈ, ਸੋਨੂ ਭਾਜੀ, ਕਈ ਆਏ ਆ ਜਿਨ੍ਹਾਂ ਨੇ ਸਾਡਾ ਬੜਾ, ਸਾਡੇ ਇਸ ਚੀਜ਼ ਨੂੰ, ਸਾਡਾ ਮੇਲੇ ਨੂੰ ਬੜਾ ਅੱਗੇ ਤੱਕ, ਸੋਸ਼ਲ ਮੀਡੀਆ ਤੋਂ ਬੜਾ ਅੱਗੇ ਲਿਆਂਦਾ। ਅਸੀਂ ਉਹਨਾਂ ਦਾ ਬਾਬੇ ਵੱਲੋਂ ਬੜਾ ਬੜਾ ਸ਼ੁਕਰੀਆ ਅਦਾ ਕਰਨੇ ਸਾਰਿਆਂ ਦਾ ਜੀ। ਤੇ ਅੱਜ ਸਾਡਾ ਜੀ ਇਹ ਪ੍ਰੋਗਰਾਮ ਸਾਡਾ 13 ਤਰੀਕ ਸ਼ੁਰੂ ਹੋਇਆ ਸੀ। 13 ਨੂੰ ਸਾਡਾ ਸੱਭਿਆਚਾਰ ਮੇਲਾ, ਵਿਸਾਖੀ ਮੇਲਾ ਸੀ। 14, 15 ਦੋ ਦਿਨ ਛਿੰਝ ਮੇਲਾ ਸੀ। 17, 18, 19, 20, 21 ਦਾ ਸਾਡਾ ਭੰਡਾਰਾ ਕਵਾਲੀਆਂ ਦਾ ਮੇਲਾ ਸੀ। ਤੇ ਅੱਜ ਸਾਡਾ ਆਖਰੀ ਸਮਾਪਨ ਦਿਨ ਭੰਡਾਰੇ ਦਾ ਤੇ ਨਾਲ ਸਾਡਾ ਕਵਾਲੀਆਂ ਦਾ ਤੇ ਨਾਲ ਮਹਾਰਾਜ ਦੀ ਝਾਂਕੀਆਂ ਨਾਲ, ਭੋਲੇਨਾਥ ਦੀ ਝਾਂਕੀਆਂ ਨਾਲ ਅੱਜ ਸਮਾਪਨ ਦੇ ਆ। ਇਸ ਕਰਕੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਜਿਹੜੇ ਗਣਮਾਨਯ ਵਿਅਕਤੀ ਸਾਡੇ ਦਰਬਾਰ 'ਚ ਆਏ, ਬਾਬਾ ਜੀ ਉਹਨਾਂ ਨੇ ਹਾਜ਼ਰੀ ਦਾ ਆਸ਼ੀਰਵਾਦ ਲਿਆ, ਅਸੀਂ ਉਹ ਸਾਰਿਆਂ ਦਾ, ਮੀਡੀਆ ਦਾ ਫਿਰ ਤਹਿ ਦਿਲੋਂ ਸਵਾਗਤ ਕਰਦੇ ਹਾਂ। ਜੈ ਸ਼੍ਰੀ ਰਾਮ, ਜੈ ਭੋਲੇਨਾਥ, ਜੈ ਬਾਬੇ ਦੀ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.